ਸੰਗਰੂਰ ਦੇ ਪਿੰਡ ਕਿਲਾ ਭਰੀਆ ਦੇ ਵਿੱਚ ਕਿਸਾਨਾਂ ਦੀ ਝੋਨੇ ਦੀ ਫਸਲ ਦੇ ਉੱਪਰ ਚੀਨੀ ਵਾਇਰਸ ਦੀ ਵੱਡੀ ਮਾਰ ਪਈ ਹੈ। ਜੀ ਹਾਂ, ਜਿਸ ਦੇ ਚੱਲਦੇ ਝੋਨੇ ਦੇ ਬੂਟੇ ਪੱਕਣ ਦੀ ਥਾਂ ਸੁੱਕਣ ਲੱਗੇ ਨੇ ਅਤੇ ਖੇਤ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ, ਇੱਕ ਪਾਸੇ ਝੋਨਾ ਪੱਕ ਰਿਹਾ ਹੈ, ਦੂਜੇ ਪਾਸੇ ਜਿਨ੍ਹਾਂ ਪੌਦਿਆਂ ਦੇ ਉੱਪਰ ਵਾਇਰਸ ਦਾ ਅਸਰ ਹੋਇਆ ਉਹ ਲਗਾਤਾਰ ਮੁਰਝਾ ਰਹੇ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਖੇਤੀਬਾੜੀ ਵਿਭਾਗ ਦੇ ਕਹਿਣ ਤੇ ਉਹ ਸਪਰੇਅ ਵੀ ਕਰ ਚੁੱਕੇ ਨੇ, ਪਰ ਹਾਲੇ ਤੱਕ ਉਹਨਾਂ ਨੂੰ ਇਹ ਪਤਾ ਨਹੀਂ ਲੱਗ ਸਕਿਆ ਕਿ ਉਹਨਾਂ ਦੇ ਖੇਤ ਵਿੱਚ ਕਿਸ ਬਿਮਾਰੀ ਦਾ ਹਮਲਾ ਹੋਇਆ ਹੈ। ਹੁਣ ਉਹ ਹੁਣ ਤੱਕ 7-8 ਸਪਰੇਅ ਵੀ ਕਰ ਚੁੱਕੇ ਨੇ। ਇਸ ਤਰ੍ਹਾਂ ਦੇ ਹਾਲਾਤ ਉਹਨਾਂ ਦੇ ਇਲਾਕੇ ਦੇ ਵਿੱਚ ਵੱਡੇ ਪੱਧਰ ਦੇ ਖੇਤਾਂ ਵਿੱਚ ਦਿਖਾਈ ਦੇ। ਕਿਸਾਨਾਂ ਦਾ ਕਹਿਣਾ ਹੈ ਕਿ ਉਹ ਇਸ ਉਲਝਣ ਵਿੱਚ ਨੇ ਕਿ ਉਹ ਇਸ ਬਿਮਾਰੀ ਤੋਂ ਬਚਣ ਲਈ ਕਿਹੜੀ ਸਪਰੇਅ ਦਾ ਛਿੜਕਾਅ ਕਰਨ।
ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਆ ਜੀ, ਕਿਸਾਨ ਆਗੂ ਬੀਕੇਯੂ ਡਕੌਂਦਾ।
ਸਤਨਾਮ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਤੁਹਾਡੇ ਖੇਤਾਂ ਦੇ ਵਿੱਚ ਜਿਹੜਾ ਨਵਾਂ ਵਾਇਰਸ ਆਇਆਗਾ, ਕੀ ਉਸ ਦੇ ਨਾਲ ਮੌਜੂਦਾ ਹਾਲਾਤ ਨੇ?
ਹਾਲਾਤ ਵੀਰ ਜੀ ਤੁਹਾਡੇ ਸਾਹਮਣੇ ਹੀ ਨੇਗੇ, ਆਪਾਂ ਹੱਥ ਦੇ ਵਿੱਚ ਵੀ ਝੋਨਾ ਜਿਹੜਾ ਫੜ ਰੱਖਿਆ ਹੈਗਾ। ਤੇ ਇਹ ਕਿਸਾਨ ਦਾ ਨਾਮ ਹੈ ਗੁਰਬਖਸ਼ ਸਿੰਘ, ਜਿਹਦੇ ਖੇਤ ਦੇ ਵਿੱਚ ਆਪਾਂ ਖੜੇ ਹੈਗੇ। ਤੇ ਇਹਦਾ ਲਗਭਗ 50-60% ਮੰਨ ਲਿਆ ਵੀ ਨੁਕਸਾਨ ਕੀਤਾ ਇਸ ਚੀਨੀ ਵਾਇਰਸ ਨੇ। ਤੇ ਵਾਇਰਸ ਕਹਿ ਸਕਦੇ ਆ ਇੱਕ, ਪਰ ਹਾਲੇ ਤੱਕ ਤਾਂ ਇਹਦੇ ਬਿਮਾਰੀ ਦੀ ਨਹੀਂ ਪਤਾ ਲੱਗਿਆ ਵੀ ਕਿਹੜੀ ਬਿਮਾਰੀ ਹੈਗੀ, ਵਾਇਰਸ ਆ ਜਾਂ BLB ਆ ਜਾਂ ਝੁਲਸ ਰੋਗ ਆ। ਜਦ ਮਹਿਕਮੇ ਮੁਤਾਬਕ ਤਾਂ ਕਹੀਏ ਇਹਨੂੰ ਝੁਲਸ ਰੋਗ ਵੀ ਮੰਨਦਾ, ਇਹਨੂੰ BLB ਵੀ ਮੰਨਦਾ, ਪਰ ਬਿਮਾਰੀ ਆ ਜਿਹੜੀ ਹਾਲੇ ਤੱਕ ਸਿੱਟੇ ਤੇ ਕੋਈ ਮਹਿਕਮਾ ਪਹੁੰਚਿਆ ਨਹੀਂ ਹੈਗਾ ਵੀ ਕਿਹੜੀ ਬਿਮਾਰੀ ਹੈ, ਇਹਨੂੰ ਕਿੱਥੋਂ ਇਹ ਆਈ ਹੈ। ਵੀ ਮਹਿਕਮੇ ਨੂੰ ਤਾਂ ਹਾਲੇ ਤੱਕ ਇਹ ਵੀ ਨਹੀਂ ਰਿਪੋਰਟ ਹੈਗੀ ਵੀ ਕਿੰਨਾ ਕਿਸਾਨਾਂ ਦਾ ਨੁਕਸਾਨ ਹੋਇਆ ਹੈਗਾ ਤੇ ਨਾ ਕੋਈ ਅਧਿਕਾਰੀ ਪਿੰਡਾਂ 'ਚ ਦੇਖਣ ਆਇਆ ਹੈਗਾ। ਇਸ ਲਈ ਅਸੀਂ ਪੰਜਾਬ ਸਰਕਾਰ ਤੋਂ, ਖੇਤੀਬਾੜੀ ਅਧਿਕਾਰੀਆਂ ਤੋਂ ਹੀ ਮੰਗ ਕਰਦੇ ਹਾਂ ਵੀ ਇਸ ਦਾ ਕੋਈ ਅਗਲੇ ਸਾਲ ਲਈ, ਚਲੋ ਇਸ ਸਾਲ ਤਾਂ ਜਿਹੜਾ ਹੋਣਾ ਸੀ ਹੋ ਗਿਆ, ਵੀ ਅਗਲੇ ਸਾਲ ਲਈ ਕੋਈ ਇਹਦੇ ਤੇ ਰੋਕਥਾਮ ਲਈ ਕੋਈ ਪਹਿਲਾਂ ਹੀ ਜਿਹੜਾ ਉਪਾਅ ਕੀਤੇ ਜਾਣ।
ਤਾਂ ਹੁਣ ਕਿਵੇਂ ਦੇਖਦੇ ਹੋ ਕਿ ਕਿਸ ਪਿੰਡ ਦੇ ਵਿੱਚ ਕਿੰਨਾ ਕੁ ਨੁਕਸਾਨ ਹੈ ਜਾਂ ਇਲਾਕੇ ਦੇ ਵਿੱਚ ਕਿਸ ਤਰ੍ਹਾਂ ਦੇ ਇਹਦੇ ਜਿਹੜੇ ਲੱਛਣ ਨੇ ਦੇਖਣ ਨੂੰ ਮਿਲ ਰਹੇ ਨੇਗੇ?
ਦੇਖੋ, ਊਂ ਤਾਂ ਜੀ ਲਗਭਗ ਦੋ ਤਿੰਨ ਜ਼ਿਲ੍ਹਿਆਂ 'ਚ ਇਹ ਜ਼ਿਆਦਾ ਹੈ, ਮਤਲਬ ਸੰਗਰੂਰ, ਪਟਿਆਲਾ ਦੇ ਵਿੱਚ ਵੀ ਹੈ। ਤੇ ਪਰ ਜਿਹੜਾ ਮੇਰੇ ਪਿੰਡ ਦੇ ਵਿੱਚ ਕੁੱਲ ਰਕਬਾ ਜਿਹੜਾ 100 ਏਕੜ ਹੈ, ਇਸ ਦੀ ਮਾਰ ਹੇਠ ਆਇਆ ਹੋਏਗਾ। ਤੇ ਕਿਤੇ ਥੋੜਾ ਕਿਤੇ ਬਾਹਲਾ, 50-60 ਏਕੜ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੀ ਹੈਗਾ।
ਕਿੰਨਾ ਕੁ ਝਾੜ ਆ ਜਿਹੜਾ ਇਹਦੇ ਨਾਲ ਲੱਗਦਾ ਵੀ ਕਿੱਲੇ ਮਗਰ ਕਿੰਨੇ ਕੁ ਝਾੜ ਦਾ ਫਰਕ ਪਊ ਕਿਸਾਨਾਂ ਨੂੰ?
ਨਹੀਂ, ਜਿਹੜੇ ਹਿਸਾਬ ਨਾਲ ਦੇਖੋ ਹਾਲਾਤ ਨੇ, ਇਸ ਹਿਸਾਬ ਨਾਲ ਤਾਂ ਲੱਗਦਾ ਵੀ ਕੁਛ ਹੱਥ ਪੱਲੇ ਲੱਗਣੇ ਨਹੀਂ ਜਿਹੜੇ ਕਿਸਾਨ ਦੇ ਆਪਾਂ ਖੇਤ ਦੇ ਵਿੱਚ ਖੜੇ ਹੈਗੇ। ਵੀ ਇਹ ਤੋਂ ਤਾਂ ਥੋੜੀ ਬਹੁਤੀ ਆਸ ਹੋ ਸਕਦੀ ਹੈਗੀ, ਕੋਈ ਖਰਚਾ ਪਾਣੀ ਦੇਖੋ ਮੋੜ ਜੇ, ਪਰ ਬਹੁਤੀ ਆਸ ਨਹੀਂ ਹੈਗੀ ਇੱਥੋਂ।
ਠੀਕ ਹੈ। ਮੈਂ ਆਪਣਾ ਕਿਹੜਾ ਪਿੰਡ ਹੈਗਾ?
ਮੇਰਾ ਨਾਮ ਗੁਰਬਖਸ਼ ਸਿੰਘ ਹੈ ਜੀ। ਕਿਲਾ ਭਰੀਆਂ ਜੀ।
ਗੁਰਬਖਸ਼ ਸਿੰਘ ਜੀ, ਕੀ ਤੁਹਾਡੇ ਖੇਤਾਂ ਦੇ ਵਿੱਚ ਇਸ ਸਮੇਂ ਝੋਨੇ ਦੇ ਹਾਲਾਤ ਨੇ, ਤੁਹਾਨੂੰ ਕਦੋਂ ਪਤਾ ਲੱਗਿਆ ਇਸ ਬਾਰੇ?
ਇਹ ਜੀ ਲਾਸਟ ਰੇਹ ਤੋਂ ਬਾਅਦ ਪਤਾ ਲੱਗਿਆ, ਜਦੋਂ ਇਹਨੇ ਗਰੋਥ ਰੋਕਤੀ। ਇਹਦੀ ਗਰੋਥ ਰੁਕ ਗਈ। ਪਹਿਲਾਂ ਤਾਂ ਤੁਸੀਂ ਦੇਖ ਹੀ ਰਹੇ ਹੋ ਇਹ ਬੂਟੇ ਨੂੰ, ਇਹਦੀ ਪੂਰੀ ਗਰੋਥ ਹੋਈ ਹੋਈ ਆ। ਉਸ ਤੋਂ ਬਾਅਦ ਜਦੋਂ ਮਹਿਕਮੇ ਵਾਲਿਆਂ ਨਾਲ ਜਾਂ ਕੰਪਨੀ ਵਾਲਿਆਂ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਕਿਹਾ ਵੀ ਇਹ ਚਿੱਟਾ ਤਿਲ ਹੈ, ਇਹਦੇ ਤੁਸੀਂ ਉਸੀਨ ਵਗੈਰਾ ਜਾਂ ਚੈਸ ਵਗੈਰਾ ਦੀ ਸਪਰੇਅ ਕਰੋ। ਉਹ ਕੀਤੀ ਹੈ, ਉਹਦੇ ਨਾਲ ਕੋਈ ਫਰਕ ਨਹੀਂ ਪਿਆ। ਫਿਰ ਉਹ ਕਹਿੰਦੇ ਕੋਈ ਵਾਇਰਸ ਹੈ ਇਹ BLB।
ਉਹਦੀ ਆਹ ਸਪਰੇਅ ਹੈ, ਉਹ ਕੀਤੀ ਜੀ। ਤੇ ਜੋ ਜੋ ਵੀ ਕੋਈ ਕਹਿੰਦਾ ਰਿਹਾ, ਸਪਰੇਹਾਂ ਕਰਦੇ ਰਹੇ ਜੀ, ਪਰ ਇਹਦੇ ਉੱਪਰ ਕੋਈ ਅਸਰ ਨਹੀਂ ਹੋਇਆ ਜੀ।
ਤਾਂ ਹੁਣ ਕਿੰਨਾ ਕੁ ਨੁਕਸਾਨ ਹੈ, ਕਿੰਨੀ ਜ਼ਮੀਨ ਦੇ ਵਿੱਚ ਇਹ ਫੈਲਿਆ ਹੋਇਆ ਹੈਗਾ?
ਇਹ ਮੇਰੇ ਜ਼ਿਆਦਾ ਤਾਂ ਇਹ 5 ਏਕੜ ਜ਼ਮੀਨ 'ਚ ਹੈ ਜੀ।
ਠੀਕ ਹੈ।
ਦੂਸਰੇ 'ਚ ਹੈ ਤਾਂ ਤਕਰੀਬਨ ਸਾਰੇ ਵਾਹਣ 'ਚ, ਚਲੋ ਉਹਦੀ 5-7, ਹੁਣ 2-4 ਕੁਇੰਟਲ ਕਿੱਲੇ ਦੀ ਮਾਰ ਹੈ। ਇਹ ਤਾਂ ਮੇਰੇ ਅਕੋਰਡਿੰਗ ਤਾਂ ਇਹ 60-70% ਇਹ 5 ਕਿੱਲਿਆਂ 'ਚ ਨੁਕਸਾਨ ਹੈਗਾ।
ਕਿੰਨਾ ਕੁ ਝਾੜ ਤੇ ਅਸਰ ਲੱਗਦਾ ਵੀ ਪਊਗਾ?
ਝਾੜ ਤੇ ਤਾਂ ਤੁਸੀਂ ਦੇਖੋ ਜੀ, ਜੇ ਜੀਰੀਆਂ 85 ਮਣਾਂ ਨਿਕਲਦੀਆਂ ਨੇ ਤਾਂ ਮੈਨੂੰ ਤਾਂ ਲੱਗਦਾ ਵੀ ਇਹ 30-35 ਮਣ ਦੀ ਹੋਊਗੀ।
ਠੀਕ ਹੈ। ਹਾਂਜੀ। ਤਾਂ ਹੁਣ ਮੰਗ ਕੀ ਕਰਦੇ ਹੋਗੇ?
ਮੰਗ ਤਾਂ ਇਹ ਕਰਦੇ ਹਾਂ ਜੀ ਵੀ ਇਹਦਾ ਕੋਈ ਨਾ ਕੋਈ ਮੁਆਵਜ਼ਾ ਵਗੈਰਾ ਮਿਲਣਾ ਚਾਹੀਦਾ।
ਤਾਂ ਇਸ ਦਾ ਹੱਲ ਵੀ ਕੋਈ ਲੱਗਦਾ ਵੀ ਵਿਭਾਗ ਵੱਲੋਂ ਲੱਭਣਾ ਚਾਹੀਦਾ?
ਹੱਲ ਬਿਲਕੁਲ ਚਾਹੀਦਾ ਜੀ। ਜੋ ਇਸ ਵਾਰ ਤਾਂ ਹੋ ਗਿਆ, ਚਲੋ ਹੋ ਗਿਆ ਜੀ। ਨੈਕਸਟ ਟਾਈਮ ਲਈ ਤਾਂ ਮਹਿਕਮੇ ਨੂੰ ਜ਼ਰੂਰ ਚਾਹੀਦਾ ਵੀ ਕੋਈ ਪਹਿਲਾਂ ਤੋਂ ਸਟਾਰਟਿੰਗ ਤੋਂ ਹੀ ਕੋਈ ਇਹੀਆਂ ਜਿਹੀਆਂ ਦਵਾਈਆਂ ਤਿਆਰ ਕਰਨ। ਮੇਰੇ ਤਾਂ ਹੋ ਗਿਆ, ਹੋਰ ਕਿਸੇ ਵੀਰ ਭਾਈ ਦੇ ਨਾ ਹੋਵੇ, ਅਗਲੇ ਸਾਲ ਨਾ ਹੋਵੇ ਜੀ। ਜੇ ਵਾਰ-ਵਾਰ ਇਦਾਂ ਦੇ ਨੁਕਸਾਨ ਹੁੰਦੇ ਰਹੇ ਤਾਂ ਕਿਸਾਨ ਤਾਂ ਖਤਮ ਹੈ, ਪਹਿਲਾਂ ਹੀ ਖਤਮ ਹੈ।
ਠੀਕ।
ਹਾਂਜੀ।